ਕਿ ਰਾਜਾ ਸੀ ਰਾਜੇ ਦੇ ਤਿੰਨ ਪੁੱਤ ਸੀ ਤਿੰਨ ਪੁੱਤ ਤੇ ਰਾਜਾ ਹੋ ਗਿਆ ਬਿਮਾਰ ਇਹ ਬਿਮਾਰ ਹੋ ਗਿਆ ਰਾਜਾ ਤੇ ਵੱਡੇ ਵੱਡੇ ਬੈਰ ਸਦੇ ਬਹੁਤ ਹਕੀਮ ਉਹ ਬੈਰ ਹਕੀਮ ਹੁੰਦੇ ਸੀ ਤੇ ਉਹ ਬਿਮਾਰੀ ਕੀ ਉਹ ਮਾਰ ਹੋ ਗਈ ਤੇ ਉਹ ਇਨਾਂ ਨਗਾ ਚਲੀ ਗਈ ਨਗਾ ਚਲੀ ਗਈ ਤੇ ਬੈਦਾਂ ਨੇ ਬਹੁਤ ਜੋਰ ਲਾਇਆ ਤੇ ਨਗਾ ਨਾ ਆਵੇ ਜੋਸ ਤਰੇ ਨਾ ਫਿਰ ਉਹਨਾਂ ਨੇ ਵੱਡੇ ਬੈਰ ਸਾਧ ਕੇ ਬੈਦਾਂ ਨੇ ਫਿਰ ਇੱਕ ਉਹਨੂੰ ਫੋਟੋ ਬਣਾ ਕੇ ਦਿੱਤੀ ਮੱਛੀ ਦੀ ਉਹਨਾਂ ਵਿੱਚ ਦੀ ਆ ਮੱਛੀ ਆ ਨਾ ਮੱਛੀ ਵੀ ਇਹ ਮੱਛੀ ਫੜ ਕੇ ਲਿਆ ਮੋ ਇਹਦੀ ਅਸੀਂ ਦਵਾਈ ਬਣਾਈ ਗਏ ਫਿਰ ਰਾਜੇ ਨੂੰ ਦੱਸਣ ਲੱਗੋ ਉਹ ਰਾਜੇ ਦੇ ਵੱਡੇ ਮੁੰਡੇ ਦਾ ਦੁੰਨੇ ਇੱਕ ਪਾਸੇ ਨੂੰ ਚੜ ਗਏ ਮੱਛੀ ਪਾਲਣਾਂ ਇਹੜਾ ਛੋਟਾ ਮੁੰਡਾ ਸੀ ਛੋਟੇ ਮੁੰਡੇ ਦੀ ਲਿਆਰ ਸੀ ਜ਼ਿਮੀਦਾਰਾਂ ਦੇ ਮੁੰਡੇ ਨਾਲ ਉਹ ਜ਼ਿਮੀਦਾਰਾਂ ਦਾ ਮੁੰਡਾ ਤੇ ਉਹ ਇੱਕ ਪਾਸੇ ਨੂੰ ਚੜ ਗਿਆ ਜਾਂਦੇ ਚੱਲਦੇ ਚੱਲਦੇ ਫਿਰਦੇ ਫਿਰਦੇ ਤੇ ਇੱਕ ਮੇਰੇ ਹੁਣ ਨਾਂ ਵੀ ਦੱਸਿਆ ਵਾ ਹੁੰਦਾ ਸਮੁੰਦਰ ਦਾ ਨਾਂ ਨਹੀਂ ਚੇਤੇ ਸਮੁੰਦਰ ਤੇ ਜਾਵੜੇ ਜਾ ਕੇ ਉਹਨਾਂ ਨੇ ਬੜੇ ਯਾਰ ਜੂੜ ਸਿੱਟੇ ਤੇ ਮੱਛੀਆਂ ਉਹ ਮੱਛੀ ਨਾ ਆਵੇ ਪਰ ਰਾਜੇ ਦਾ ਮੁੰਡਾ ਚੰਗਾ ਦਿਮਾਕੀ ਆਖੇ ਲੜਾ ਸੀ ਉਹਦਾ ਵੀ ਓਂ ਕਰ ਗਏ ਆਪਾਂ ਆਪਾਂ ਚੰਗਾ ਚੂਰਮਾ ਬਣਾ ਕੇ ਲੈ ਆ ਗਏ ਤੇ ਚੂਰਮੇ ਦੇ ਵਿੱਚ ਸ਼ਹਿਰ ਜਿਓ ਮੱਛੀ ਨਿਕਲ ਆਵੇ ਬਾਹਰ ਉਹ ਸ਼ਹਿਰ ਜਗਾਇ ਸ਼ਹਿਰ ਦੀ ਆ ਕੇ ਉਹਨੇ ਸਮਾਨ ਲੈ ਲਿਆ ਵਿੱਚੇ ਦਾ ਰੋਟੀਆਂ ਪਾ ਲਈਆਂ ਵਿੱਚੇ ਉਹਨਾਂ ਨੇ ਮੀਠ ਪਾ ਲਿਆ ਵਿੱਚੇ ਚੌਲ ਪਾ ਲਏ ਹੋਰ ਸਾਰਾ ਸਮਾਨ ਰਲਾ ਕੇ ਦਾ ਮਨਸਬਾ ਮਨ ਜੱਟ ਦੇ ਮੁੰਡੇ ਨੇ ਧਰ ਲਿਆ ਸਿਰ ਤੇ ਲਿਆ ਆ ਕੇ ਉਹ ਸਿੱਟਿਆ ਤੇ ਜਾਣ ਲਾਇਆ ਲਾਇਆ ਤੇ ਜਾਲ ਮੱਖੀ ਆ ਗਈ। ਉਹ ਮੱਖੀ ਆ ਗਈ ਇਹਨਾਂ ਨੇ ਮੱਖੀ ਕੱਢ ਲਈ। ਮੱਖੀ ਕੱਢ ਕੇ ਉਹ ਮੱਖੀ ਝੋਲੇ 'ਚ ਪਾ ਲਈ। ਪਾ ਕੇ ਤੇ ਦੂਜੀਆਂ ਮੱਖੀਆਂ ਛੜਤੀਆਂ ਛੜ ਕੇ ਤੁਰ ਪੇ। ਇਹ ਥੋੜੀ ਹੀ ਵਾਰ ਤੇ ਗਏ ਤੇ ਆਵਾਜ਼ ਵੱਜੀ ਉਹਨੂੰ। ਮਾਜ ਕੀ ਵੱਜੀ? ਜੇ ਆ ਕਿ ਮੱਖੀ ਛੜਦੇ ਹੋ ਤੇ ਜਿਵੇਂ ਕਿ ਮੱਖੀ ਦੀ ਤੂੰ ਜਾਨ ਬਚਉਣਾ ਤੇਰੇ ਇਹੋ ਜਿਹੀ ਬਿਪਤਾ ਪਊ ਤੇਰੀ ਜਾਨ ਪਛਾਵਾਂ। ਉਹ ਖੜ ਗਏ ਖੜ ਕੇ ਉਹਨਾਂ ਨੇ ਅੱਗਾ ਪਿੱਛਾ ਦੇਖਿਆ ਦੇਖ ਕੇ ਦਿਸਿਆ ਕੁਛ ਨਾ ਚੜਚਪੇਰੇ ਫੇਰ ਤੁਰ ਪਏ ਫੇਰ ਤੁਰ ਫੇਰ ਆਵਾਜ਼ ਵੱਜੀ ਵੀ ਜੇ ਮੱਛੀ ਛੜਦੇ ਹੋ ਮੱਛੀ ਦੀ ਜਾਨ ਬੱਚੇ ਬਾਅਦ ਜੇ ਜਿਵੇਂ ਮੱਛੀ ਦੀ ਜਾਨ ਬਜਦੀ ਐਂ ਤੇਰੀ ਜਾਨ ਪਛਾ ਮੰਗੇ ਫੇ ਤੀਜੀ ਵਾਰ ਫੇਰੇਵੇਂ ਹੋਈ ਉਹ ਤੀਜੀ ਵਾਰੇ ਮੇ ਹੋਈ ਤੇ ਉਹਨਾਂ ਨੇ ਭਾਈ ਬੁੜੇ ਪਿੱਛਾਂ ਪਿੱਛਾ ਮੁੜ ਕੇ ਜਾ ਕੇ ਤੇ ਮੱਛੀ ਉੱਥੇ ਹੀ ਛੜਦੀ ਖੱਡ ਕੇ ਮੱਛੀ ਮੁੜ ਕੇ ਆ ਗਏ ਉਹ ਮੁੰਡੇ ਵੀ ਰਾਜੇ ਦੇ ਮੁੰਡੇ ਆਏ ਚਲ ਬੈਰ ਉਹਦਾ ਲਾਜ ਲੂਜ ਕਰਦੇ ਰਹੇ 2 ਸਾਲ ਲੰਘ ਗਏ 2 ਸਾਲਾਂ ਬਾਅਦ ਤੇ ਜੋਤ ਆ ਗਈ ਅੱਖਾਂ 'ਚ ਰਾਜੇ ਨੂੰ ਦੱਸਣ ਲੱਗ ਗਿਆ ਨਿਉ ਰਾਜੇ ਨੂੰ ਦੱਸਣ ਲੱਗ ਗਿਆ ਤੇ ਉਹ ਜੱਟ ਦਾ ਮੁੰਡਾ ਤੇ ਰਾਜੇ ਦਾ ਮੁੰਡਾ ਬੇਈ ਦੀ ਗੁੱਸੇ ਕਿੱਲੇ ਹੋ ਗਏ ਇਧਰ ਆ ਜਾ ਹੁਣਾਂ ਨੂੰ ਗੁੱਸੇ ਗੱਲੇ ਹੋ ਗਏ ਉਹ ਜੱਟ ਦਾ ਮੁੰਡਾ ਹੁਣ ਉਹ ਕੋਲੇ ਪਲਿਆ ਸੀ ਜਮੇ ਰਾਜੇ ਦੇ ਹਰ ਵਾਰ ਕੋਲੇ ਰਹਿੰਦਾ ਸੀ ਮੈਂ ਹੋ ਹੀ ਪੈਂਦਾ ਰਾਜੇ ਰਾਜੇ ਨੂੰ ਬਾਪੂ ਹੀ ਆਦਾ ਸੀ ਉਹਨੇ ਜਾ ਕੇ ਦੱਸਤਾ ਆਹਨਾ ਬਾਪੂ ਅਖੇ ਜੋ ਅਸੀਂ ਮੱਛੀ ਲੈਣ ਗਏ ਆ ਨਾ ਸਾਨੂੰ ਉਹ ਮੱਛੀ ਦਾ ਗਈ ਸੀ ਮੈਲ ਤੇ ਅਗੇ ਇਹ ਮੱਛੀ ਫੜ ਕੇ ਤੇ ਫੇਰ ਛੱਡਿਆ ਉੱਥੇ ਤੇ ਰਾਜੇ ਤੈਨੂੰ ਪਤਾ ਕੀ ਇਹ ਜੇ ਹੁੰਦੇ ਸੀ ਰਾਜੇ ਨੇ ਉਦੋਂ ਹੀ ਫੜ ਲਿਆ ਛੱਡ ਕੇ ਰਾਜਾ ਕਹਿੰਦਾ ਵੀ ਤੂੰ ਮੱਛੀ ਫੇਰ ਮਿਲ ਗਈ ਸੀ ਤੈਨੂੰ ਉਹ ਆਲਾ ਹਾਂ ਮਿਲ ਗਈ ਸੀ ਤੇ ਫੇਰ ਤੂੰ ਘਰ ਬੇਈਮਾਨੀ ਨਾਲ ਛੱਡ ਕੇ ਆਇਆ ਵੀ ਰਾਜਾ ਨਾ ਰਹੇ ਤਾਂ ਮੈਨੂੰ ਰਾਜ ਮਿਲ ਜੇ ਤੂੰ ਕਿਉਂ ਛੱਡ ਕੇ ਆਇਆ ਰਾਜੇ ਨੇ ਗੁੱਸੇ ਦੇ ਵਿੱਚ ਉਹਨੂੰ ਕਹਿੰਦਾ ਜੇ ਤੂੰ ਉਂਦਾ ਲੈ ਆਉਂਦਾ ਮੈਂ 2 ਸਾਲ ਪਹਿਲਾਂ ਮੈਨੂੰ ਦਸਣ ਲੱਗ ਜਾਣਾ ਸੀ ਰਾਜੇ ਨੇ ਗੁੱਸੇ ਦੇ ਵਿੱਚ ਉਹਨੂੰ ਕਹਿੰਦਾ ਵੀ ਇਹਨੂੰ ਲੈ ਜਾਓ ਲਿਜਾ ਕੇ ਉਹਨੂੰ ਕਤਲ ਕਰ ਦਿਓ ਗਿਲਾਦਾਂ ਨੂੰ ਫੜਾਤਾ ਕਿਉਂ ਜਲਾਦ ਰਹਿ ਕੇ ਗਏ ਜਾ ਕੇ ਰੋਹੀਬੀਆ ਬਾਣ ਚ ਜੰਗਲ ਜਾ ਹੁੰਦਾ ਬਣਾਇਆ ਮੈਂ ਜਿੱਥੇ ਕਤਲ ਕਰਦੇ ਸੀ ਉਹਨਾਂ ਨੂੰ ਜਾ ਕੇ ਕਹਿੰਦਾ ਫਿਰ ਵੀ ਰਾਜੇ ਦਾ ਮੁੰਡਾ ਸੀ ਵੀ ਤੁਸੀਂ ਮੈਨੂੰ ਮਾਰਦੇ ਹੋ ਵੀ ਜੇ ਤੁਸੀਂ ਮੈਨੂੰ ਛੱਡਦੇ ਹੋ ਤੇ ਮੈਂ ਮੁੜ ਕੇ ਸ਼ਹਿਰ ਚੀਂ ਨਹੀਂ ਵੜਦਾ ਉਹਨੇ ਵੀ ਅਸੀਂ ਛੱਡਤਾ ਦਿੰਨੇ ਆ ਠੀਕ ਆ ਸਾਦਾ ਵੀ ਜੀ ਨਹੀਂ ਕਰਦਾ ਮਾਰਨ ਨੂੰ ਰਾਜੇ ਦਾ ਪੁੱਤਾਂ ਤੇ ਪਰ ਜੇ ਮੁੜ ਕੇ ਤੂੰ ਫੇਰ ਉੱਥੇ ਜਾਵੜਿਆ ਮੈਂ ਤਾਂ ਤੈਨੂੰ ਮਾਰੂ ਨਾ ਇਹ ਸਾਨੂੰ ਮਰਮਾਵੇਂਗਾ ਉਹ ਨਾ ਮੈਂ ਡਾਕਮਣਾ ਵੀ ਮੈਂ ਮੁੜ ਕੇ ਕੀੜਾ ਨਿਕਲਿਆ ਮੁੜ ਕੇ ਫੇਰ ਮੈਂ ਉਸਦੇ ਮੂੰਹ ਚਰੂੰ ਮੈਂ ਵੀ ਮੁੜ ਕੇ ਮੈਂ ਜਿਉਂਦਾ ਬੜਦਾ ਹੀ ਨਹੀਂ ਤੇ ਕੀੜਾ ਮੇਰੀ ਜਾਨ ਛੱਡ ਲਿਆ ਉਹਨਾਂ ਨੇ ਭਾਈ ਛੜਤਾ ਛੱਡਿਆ ਵਿਆ ਤੇ ਰਾਜੇ ਨੂੰ ਜਾ ਕੇ ਕਹਿੰਦੇ ਵੀ ਅਸੀਂ ਖਤਮ ਕਰਿਆ ਇਹ ਉਹ ਨਿਕਲ ਗਿਆ ਤਰਿਆ ਜਾਂਦਾ ਤਰਿਆ ਜਾਂਦਾ ਮੂਹਰੇ ਖਦੇ ਜੰਗਲ ਆ ਗਿਆ ਜੰਗਲ ਦੇ ਵਿੱਚ ਤਾਂ ਕਿਤੇ ਹਰਨ ਦੇ ਮਗਰ ਸ਼ਿਕਾਰੀ ਲੱਗੇ ਵੇ ਸਰ ਜੂਗੀ ਬੇੜਾ ਤੇ ਭੱਜ ਕੇ ਹਰਨਾ ਕਿਹਾ ਰੱਬ ਦੇ ਬੰਦੇ ਜਿਆਦਾ ਮੇਰੀ ਜਾਨ ਵਿਚਾਰੇ ਨਾ ਕਿਤੇ ਤੇਰੀ ਵੀ ਇੱਤਾ ਕਰਾਂ ਮੈਂ ਉਹ ਔਰ ਉਹਨੇ ਜਦ ਕੋੜ ਜਮਾ ਕੋਲੇ ਆ ਗਿਆ ਉਹਨੇ ਐਂ ਗੱਲ ਤੇ ਹੱਥ ਧਰ ਲਿਆ ਰਾਜੇ ਦਾ ਪੁੱਤ ਸੀ ਉਹ ਆਲੇ ਕੀ ਗੱਲ ਵੀ ਉਹ ਔਰ ਵੀ ਇਹਦਾ ਮੈਂ ਹਰਨ ਲ ਜਾਣਾ ਮੇਰਾ ਹਰਨਾ ਹੈ ਤਾਂ ਉਹ ਸ਼ਿਕਾਰੀ ਨੰਗੇ ਉਹ ਸ਼ਿਕਾਰੀ ਨੰਗੇ ਉਹ ਹਰਨ ਨੂੰ ਕਹਿੰਦਾ ਵੀ ਓਂ ਕਰੀ ਮੇਰੀ ਵਿਚਾਰੀ ਨਾ ਜਾਨ ਤੇਰੇ ਤੇ ਕਿਤੇ ਵਿਪਤਾ ਪੈ ਜੇ ਜੇ ਤੇਰੇ ਤੇ ਵਿਪਤਾ ਪੈ ਜੇ ਇੱਥੇ ਆ ਕੇ ਮੈਨੂੰ ਬਾਜ ਮਾਰਨੀ ਤੇਰੀ ਵਿਪਤਾ ਮੈਂ ਕੱਢੂ ਹੀ ਕੱਢੂ ਮੋਰਾ ਵੀ ਠੀਕ ਆ ਚਲੋ ਉੱਥੋਂ ਫੇਰ ਜੋ ਗਾਹਾਂ ਤਰਿਆ ਗਾਹਾਂ ਤਰਿਆ ਜਾਂਦਾ ਤਰਿਆ ਜਾਂਦਾ ਮੂਰੇ ਕਿਤੇ ਗਿੱਦੜ ਨੂੰ ਪਏ ਵੇ ਮਾਰਨ ਛੋਟਾ ਆ ਜਾਨ ਬਾਲਾ ਗਿੱਦੜ ਇੱਕ ਤੇ ਗਿੱਦੜ ਗਿੱਦੜ ਕੋਲੇ ਜਦੋਂ ਗਿੱਦੜ ਆਖੇ ਉਹਨੂੰ ਕਹਿੰਦਾ ਵੀ ਜੇ ਭਰਾਵਾ ਮੈਨੂੰ ਬਚਾ ਲੈਣਾ ਲਕੋ ਨੇ ਤੇ ਮੈਂ ਵੀ ਕਰਾਂ ਤੇਰੀ ਜਾਨ ਬਚਾ ਲੂੰ। ਖੋਹਦਾ ਸੌੜਿਆ ਆਇਆ ਤੂੰ ਮੇਰੀ ਜਾਨ ਕੀ ਬਚਾਉਣੀ ਆ। ਆਲਾ ਕਿਤੇ ਪੈ ਜਾਂਦੇ ਹੁੰਦਾ ਕੰਮ ਤੇ ਉਹਨੇ ਭਾਈ ਆਪ ਦਾ ਬੁੱਕਸ਼ ਲੈ ਕੇ ਆ ਬਹਿ ਗਿਆ। ਸ਼ਿਕਾਰੀ ਕੋਲ ਦੀ ਲੰਗ। ਉਹ ਸ਼ਿਕਾਰੀ ਕੋਲ ਦੀ ਲੰਗ ਤੇਨੇ ਗਿੱਦੜ ਸ਼ਰਤ ਆਦਾ ਲੈ ਕਿਤੇ ਤੈਨੂੰ ਵਿੱਪਤਾ ਪੇਜੇ। ਕੰਮ ਹੋ ਜੇ ਇੱਥੇ ਆ ਕੇ ਬਾਜ਼ ਮਾਰਨੀ ਤੇਰੀ ਕੰਮ ਮੈਂ ਕਰੂੰਗਾ ਐ ਕਹਿ ਕੇ ਗਿੱਦੜ ਛੜਤਾ ਗਿੱਦੜ ਦਾ ਚੁੰਗੀਆਂ ਕੱਢ ਗਿਆ ਗਾਹਾਂ ਉੱਥੋਂ ਫਿਰ ਇੱਕ ਸ਼ਹਿਰ 'ਚ ਗਿਆ ਜਦੋਂ ਉਹ ਸ਼ਹਿਰ ਦੇ ਕੋਲੇ ਮਹਿਲਾ ਨੇ ਬਿਖਦੀ ਨੰਗਣ ਲੱਗਿਆ ਤੇ ਮਹਿਲਾ ਦੇ ਕੋਲੇ ਦਾ ਖੜੇ ਪਹਿਰੇਦਾਰ ਦੋ ਬੰਦੇ ਦਾ ਮਰੇ ਪਏ ਮਹਿਲਾ ਨੂੰ ਲੋ ਬੰਦੇ ਮਰੇ ਪਏ ਤੇ ਇੱਕ ਤੜਫੀ ਜਾਵੇ ਉਹਨਾਂ ਨੂੰ ਬੋਲਦਾ ਮੁੰਡਾ ਆਹ ਨਾ ਬਈ ਤੁਸੀਂ ਕੋਲੇ ਖੜੇ ਹੋ ਯਾ ਲੈ ਮਰਨ ਵਾਲ ਦਾ ਮਰੇ ਪਿਆ ਜਿਹੜਾ ਤੜਫੀ ਜਾਂਦਾ ਨਾ ਤੁਸੀਂ ਇਹਨੂੰ ਚਖਦੇ ਹੋ ਅੱਛਾ ਜੀ ਨਾ ਤੁਸੀਂ ਇਹਦੇ ਮੂੰਹ 'ਚ ਪਾਣੀ ਪਾਉਣੇ ਪੀ ਗੱਲ ਕੀ ਆ ਉਹ ਅਰੇ ਦੱਸਦਾ ਤੂੰ ਵੀ ਮਰੇਗਾ ਅੱਛਾ ਜੀ ਮੇਰਾ ਵੀ ਦੱਸੋ ਫਿਰ ਮੈਨੂੰ ਕੀ ਗੱਲ ਆ ਉਹ ਅਰੇ ਬਹਿਲਾ ਜਿਆ ਰਾਣੀ ਰਾਜੇ ਦੀ ਕੁੜੀ ਐਨੇ ਸੋਹਣੀ ਆ ਹੱਦੋਂ ਵੱਧ ਯੋ ਨੋ ਹਾਰਦੀ ਅਰੇ ਮੂਝੋ ਫੋਲ ਕਰਦੇ ਆ ਸਹੀ ਇਹਦਾ ਆ ਲਿਖਿਆ ਵਾ ਦੇਖ ਲਾ ਉਹ ਕਹਿੰਦੀ ਵੀ ਕੇਰਾ ਮੈਨੂੰ ਅੱਧੀ ਰਾਤ ਲੁਕ ਜੋ ਅੱਧੀ ਰਾਤ ਰੋਖਣਾ ਤੜ ਕਿਉਂ 4 ਵਜੇ ਤੱਕ ਨਾ ਪਾਲਣਾ ਜੇ ਤਾਂ ਤੜ 4 ਵਜੇ ਤੱਕ ਪਾਲ ਲਿਆ ਫੇਰ ਤਾਂ ਤਾਂ ਤੋਂ ਥੱਕਾ ਰਹਿ ਕੇ ਮਾਰ ਦੰਦੀ ਆ ਤੇ ਜੇ 4 ਵਜੇ ਤੱਕ ਨਾ ਆਇਆ ਫੇਰ ਆਦੀ ਮੈਂ ਕਰਾਉਂਗਾ ਸਹੀ ਉਹ ਆ ਰਾਇ ਲੋਖ ਦੇ ਆ ਲੋਖਿਆ ਜਾਂਦਾ ਨਹੀਂ ਇਹ ਤੱਕਾ ਦੇ ਕਿ ਸਿੱਟਿਆ ਤਾਹ ਤੋਂ ਤਾ ਮਾਰੇ ਆ ਹੂੰ ਉਹ ਰਸ ਪੰਗਾ ਦਾ ਮੈਂ ਵੀ ਲਊਂਗਾ ਚੜ ਗਿਆ ਤਾਹ ਤਾਹ ਜਾ ਉਹ ਰਾਜੇ ਕੋਲ ਮੁੰਡਾ ਸੀ ਬਹੁਤ ਸੋਹਣਾ ਖਲੱਖਾ ਬਹੁਤ ਸੀ ਹੂੰ ਤੇ ਰਾਜੇ ਦੀ ਕੁੜੀ ਨੂੰ ਵਾਲੇ ਮੈਂ ਲੋਖਦਾ ਉਹ ਵੀ ਚੰਗਾ ਲੋਖ ਜਾ ਤਾਂ ਚਾਰ ਰਾਤ ਦੇ 12 ਵਜੇ ਰੋਕਣਾ 4 ਵਜੇ ਤੱਕ ਕਰ ਮੈਂ ਪਾ ਲੈਣਾ ਹੂੰ 4 ਵਜੇ ਤੱਕ ਤੂੰ ਮੈਨੂੰ ਨਾਥੇ ਆਇਆ ਜਿਨੋਂ ਤੇਰੀ ਮਰਜ਼ੀ ਵਿਆਹ ਖੇ ਲੈ ਜੀ ਤੇ ਵੇ 4 ਵਜੇ ਪਾੜ ਲਿਆ ਫੇਰ ਦੇਖ ਲੈ ਜਿਵੇਂ ਆ ਸਿੱਟਿਆ ਤਾ ਤੋਂ ਮਹੀਨਾ ਸਿੱਟੂ ਤੱਕੜੇ ਮਾਰੂੰਗਾ ਉਹ ਆਦਮੀ ਨੇ ਕਰ ਲਾ ਮੇਰੇ ਨਾਲ ਕਰ ਲਿਆ ਕਿੰਨਾ ਔਰ ਵੀ ਮੇਰੇ ਨਾਲ ਤੂੰ 8 ਦਿਨ ਦਾ ਇਕਰਾਰ ਕਰ ਅੱਜ ਤੋਂ 8 ਮੈਂ ਨੂੰ ਰਾਤ ਨੂੰ ਲੁਕੂ ਮੈਂ 12 ਵਜੇ ਸਵੇਰ 4 ਵਜੇ ਤੱਕ ਪਾੜਨੀ ਮੈਨੂੰ ਹੋਰ ਮੈਂ ਠੀਕ ਆ ਉਹਦੇ ਨਾਲ ਕਰਕੇ ਇਕਰਾਰ ਲਿਖ ਲਿਖਾ ਕਰਕੇ ਤੇ ਤੁਰ ਪਿਆ ਚਲੋ ਚਾਲ ਚਲੋ ਚਾਲ ਤੇ ਹਮੰਦਰ ਤੇ ਜਾਵੜਿਆ ਉਹ ਕਿਤੇ ਹਮੰਦਰ ਤੇ ਜਾ ਕੇ ਉਹ ਬਾਜ ਮਾਰੀ ਵੀ ਮੈਨੂੰ ਕਹਿੰਦਾ ਸੀ ਮੈਂ ਤੇਰੀ ਜਾਨ ਬਚਾਉਂਗਾ ਭਾਈ ਤੂੰ ਕੌਣ ਸੀ ਮੈਂ ਤਾਂ ਉਹ ਮੱਖੀ ਦੀ ਜਾਨ ਛੜਤੀ ਬਚਾਤੀ ਵੀ ਹੁਣ ਮੇਰੀ ਜਾਨ ਬਚਾ ਉਹਨੂੰ ਫੇਰ ਬਾਜ ਵੱਜੀ ਵੀ ਮਾਸ਼ਾ ਆਊਗਾ ਬਹੁਤ ਵੱਡਾ ਤੇ ਡਰੀ ਨਾ ਤੇ ਮਾਸਟਰ ਨੂੰ ਮੂੰਹ ਤੇ ਉਹਦੇ ਅੰਦਰ ਵੱਜ ਗਈ ਤੇ ਤੈਨੂੰ ਉਹ ਲਕਾਊਗਾ 4 ਵਜੇ ਤੈਨੂੰ ਛੱਡ ਜੂ ਇੱਥੇ ਮੈਂ ਠੀਕ ਆ ਚੱਲ ਜਦੋਂ ਮਛ ਆਇਆ ਬਹੁਤ ਵੱਡਾ ਮਛ ਨੇ ਮਛ ਨੇ ਟੜਿਆ ਮੂੰਹ ਐ ਤੇ ਉਹ ਮੂੰਹ ਚ ਵੜ ਗਿਆ ਹੂੰ ਜਿਵੇਂ ਆ ਤਾਂ ਦੇਖਿਆ ਹੀ ਹੋਣਾ ਜਦੋਂ ਆ ਚੱਲਦੀ ਆ ਰਾਮਲੀਲਾ ਦਾੜਾ ਵੜਿਆਂ ਦਾ ਮਾਰਦਾ ਤਾਂ ਮੋਰੇ ਆਹ ਮੂੰਹ ਜਾ ਪਾਰਦਾ ਨਾ ਉਹਦਾ ਤੇ ਜਦੋਂ ਮੂੰਹ ਚ ਵੜ ਗਿਆ ਤੇ ਉਹ ਲੈ ਕੇ ਤੇ ਸਮੁੰਦਰ ਚ ਵੜ ਗਿਆ ਉਹਨੂੰ ਸੀਸਾ ਲਾਇਆ ਸੀਸਾ ਲਾ ਕੇ ਦੇਖ ਲਿਆ। ਹੂੰ। ਜਿਉਂ ਦਿਨ ਚੜਿਆ ਮੱਛ ਆਇਆ ਮੱਛ ਨੇ ਆ ਕੇ ਉੱਥੇ ਕੜਤ ਦਾ ਮੂੰਹ ਚੋਂ ਚਲੋ ਹੌਲੀ ਹੌਲੀ ਜਾਵੜਿਆ। ਇਹ ਆਖਿਆ ਨਾ ਹਾਂ ਆਂਬਈ। ਵਾਰੀ ਤੂੰ ਮੱਛ ਦੇ ਪੇਟ 'ਚ ਸੀ ਸਮੁੰਦਰ 'ਚ ਪਾਣੀ 'ਚ। 12 ਵਜੇ ਬੜਿਆ 4 ਵਜੇ ਨਿਕਲਿਆ। ਟੱਫਟਾ ਹੂੰ ਆਦੀ ਲਾਉਂਗਾ ਲਾ ਹੁਣ ਵੀ ਮੈਂ ਨਹੀਂ ਕਿਸੇ ਨੂੰ ਬਖਸ਼ਦੀ। ਔਰ ਤੇਰੇ ਤੇ ਫੇਰ ਵੀ ਮੈਨੂੰ ਰਹਿਮ ਆ ਗਿਆ ਤੇ ਇੱਕ ਛੁੱਟੀ ਤੈਨੂੰ ਹੋਰ ਦੁੱਤੀ। ਹੂੰ। ਚੱਕੇ ਨਾ ਫੇਰ ਲੋਕ ਲਾ। ਇਹ ਤਾਂ ਸੱਲੋਖਿਆ ਜਾਂਦਾ ਤਾਂ। ਹੂੰ। ਇਹਨਾਂ ਮਿੱਠੀ ਆ ਫੇਰ ਕਰਾਰ ਕਰ ਲਿਆ ਉਹਦੇ ਨਾਲ। ਕਰਕੇ ਕਰਾਰ ਫੇਟ ਚੱਲ ਪਿਆ। ਜਾ ਕੇ ਉਹ ਜੰਗਲ 'ਚ ਮੜ ਗਿਆ। ਜੰਗਲ ਜਾ ਕੇ ਤੇ ਜਦ ਮਾਰੀ ਬਾਜ ਆ ਗਿਆ ਹਰਨ। ਹੂੰ। ਹਰਨ ਨੂੰ ਆਦਾ ਵੀ ਮੈਨੂੰ ਲਕੋ। ਰਾਣੀ ਨੇ ਪਾਲਣਾ ਇਹ ਜੇ ਥਾਂ ਲਕਾਉਣਾ ਮੈਂ ਜਿੱਥੋਂ ਤੈਨੂੰ ਰਾਣੀ ਨੂੰ ਪਤਾ ਹੀ ਨਾ ਲੱਗੇ ਹਰਨ ਕਹਿੰਦਾ ਮੇਰੀ ਪਿੱਠ ਤੇ ਬਹਿ ਜਾ ਉਹ ਮਾਰੀ ਛਾਲ ਪਿੱਠ ਤੇ ਬਹਿ ਗਿਆ ਹਰਨ ਜੋ ਬੜਿਆ ਪਹਾੜਾਂ ਦੇ ਬੈਠੀ ਖੁੰਧਰਾ ਖੰਧਰਾ ਦੀ ਲਿਆ ਕੇ ਤੇ ਉਹ ਕਿਤੇ ਬਚਾਲੇ ਇਹਦੀ ਖੁੰਧ ਤੋਂ ਜਿੱਥੇ ਕਿਤੇ ਪੂਰਾ ਖਵਾਬ ਨਹੀਂ ਹੀ ਜਾਂਦੀ ਉੱਥੇ ਲਕੋਤਾ ਜਾ ਕੇ 12 ਵਜੇ ਉਹ ਨੂੰ ਪਤਾ ਨਹੀਂ ਸੀ ਵੀ ਕਾਹਦੇ ਨਾਲ ਦੇਂਦੀ ਆ ਕਿਸੇ ਨੂੰ ਨਹੀਂ ਸੀ ਪਤਾ ਉਹਨੇ ਜੋਂ ਦੇਖਿਆ ਦੇਖ ਕੇ ਤੇ ਪਾੜ ਲਿਆ ਫੇਰ ਪਾੜ ਲਿਆ ਤੇ ਨਿਕਲਿਆ ੜਕਿਓ ੜਕਿਓ ਜਾ ਕੇ ਨਿਕਲ ਕੇ ਤੇ ਰਾਣੀ ਕੋਲੇ ਜਾਵੜਿਆ ਹਾਂ ਭਾਈ ਉਹਦੀ ਲ ਗੱਲ ਸੁਣ ਲਾ ਹਰਨ ਦੀ ਪਿੱਠ ਤੇ ਬੈਠਾ ਸੀ ਤੂੰ ਪਹਿਲਾਂ ਤਾਂ ਉਹਨੇ ਜਦੋਂ ਉਹ ਵੱੜਦਾ ਸੀ ਪਹਿਲਾਂ ਤਾਂ ਉਹ ਦੇਣੀ ਸੀ ਪਤਾਲ ਖਮਾਨ ਦਰਿਆ ਕਿਧੋਂ ਨਾਲ ਦਿਸਿਆ ਫੇਰ ਉਹਨੇ ਪਹਾੜ ਦੇਖੇ ਤੇ ਪਹਾੜਾਂ ਨੇ ਖੁੰਦਲਾਂ ਨੂੰ ਪਾੜ ਲਿਆ ਉਹ ਆ ਜੀ ਵੀ ਗੱਲ ਸੁਣ ਲਾ ਬਈ ਇੱਕ ਛੁੱਟੀ ਤੈਨੂੰ ਹੋਰ ਦਿੱਤੀ ਜਾਂ ਕੇ ਨਾ ਫੇਰ ਲੁਕ ਜਾ ਤੇ ਫੇਰ ਨਹੀਂ ਤੈਨੂੰ ਮੈਂ ਛੱਡਣਾ ਕੇਰਾਂ ਦੇਖ ਲਾ ਲੋਕ ਕੇ ਫੇਰ ਉਹ ਦਿਲੀਲ ਕਰਨਾ ਕਿ ਉੱਥੇ ਕਿਉਂ ਬਈ ਭੈਣਾਂ ਐਡੇ ਮੱਛ ਤੋਂ ਵੀ ਕੋਹ ਨਹੀਂ ਬਣਿਆ ਹਰਨ ਤੋਂ ਵੀ ਕੋਹ ਨਹੀਂ ਪੂਰਾ ਜਾਨਵਰ ਕਹਿੰਦਾ ਸੀ ਵੀ ਉਹ ਸਾ ਕਿੱਥੇ ਕੱਲ ਮਨਾ ਦੇਖੀ ਜਾਉ ਚੱਲ ਉਹਦੇ ਕੋਲ ਇਹ ਮਾਰਨੇ ਦੇਦਾ ਉਹ ਜਿਲਾਰ ਵੀ ਮਾਰ ਹੀ ਦਿੰਦੇ ਚੱਲ ਦੇਖੀ ਜਾ ਯਾਹੇ ਤੇ ਕਰਿਆ ਕਰਾਰ ਉਹਦੇ ਨਾਲ ਕਰਕੇ ਕਰਾਰ ਮੈਂ ਮਰਾਸ ਨੂੰ ਲੂਹੂਗਾ 12:00 ਬਜੇ ਮੈਨੂੰ ਪਾੜ ਲੈ ਮਾਰੀ ਯਾਹੇ ਬਾਅਦ ਤੇ ਗਦਲਾ ਆ ਗਿਆ ਗਦਲ ਨੂੰ ਕਹਿੰਦਾ ਵੀ ਗੱਲ ਆਹਾ ਉਹ ਮੇਰਾ ਮੱਥੇ ਦੇ ਪੇਟ ਚੋਂ ਵੀ ਪਾੜ ਲਿਆ ਪੱਥਰੀਆਂ ਖੁੰਧਰਾਂ ਜਿੋਂ ਵੀ ਪਾੜ ਲਿਆ ਬੀਟੂ ਮੋੜਾ ਮੈਂ ਇਹ ਜੱਥਾ ਉਹਨੂੰ ਗਿੱਦੜ ਕਹਿੰਦਾ ਪਾਲ ਨਹੀਂ ਸਕਦਾ ਮੈਂ ਠੀਕ ਆ ਮੋੜਾ ਕੁੰਮ ਕੀ ਆਉਂਥੇ ਨੂੰ ਮਹਿਲਾ ਕੋਲ ਨੂੰ ਤੇ ਮੈਂ ਆਇਆ ਜਦੋਂ ਉੱਥੇ ਜਾਵਦੇ ਨੇ ਗਿੱਦੜ ਨੇ ਤਾਂ ਮਹਿਲਾ ਦੇ ਸੱਲੇ ਖੰਡ ਪਟਣੀ ਸ਼ੁਰੂ ਕਰਤੀ ਹੂੰ ਉਹਨੇ ਮਹਿਲਾ ਦੇ ਸੱਲੇ ਖੰਡ ਪੱਟ ਕੇ ਤੇ ਖੜ ਦੇ ਵਿੱਚ ਬਾੜਤਾ ਉਹਦੇ ਕੋਲ ਅਹੀ ਸੀਸਾ ਜਾਦੂ ਜਦੋਂ ਨੇ ਸੀਥਾ ਰਾਕੇ ਦੇਖਿਆ ਪਹਿਲਾ ਸਮਾਨ ਨੂੰ ਲਾਇਆ ਨਾ ਸਿਆਇਆ ਫੇਰ ਪਤਾਲ ਨੂੰ ਧਰਤੀ ਤੇ ਪਹਾੜਾਂ ਤੇ ਸਮੁੰਦਰਾਂ ਚ ਕਿਤੇ ਨਾ ਸਿਆਇਆ ਜਦੋਂ ਨਾ ਪਤਾ ਲੱਗਿਆ ਨਾ ਗੁੱਥੇ ਦੇ ਵਿੱਚ ਆ ਮਾਰਿਆ ਸੀਸਾ ਚਲਾ ਕੇ ਸੀਸਾ ਪੰਤਾ ਸੀਸਾ ਪੰਤਾ ਦੇ ਦਿਨ ਚੜ ਗਿਆ ਤੇ ਖਲ ਚੋਂ ਚੜ ਕੇ ਦੇ ਜਾ ਕੇ ਬਲਾਤੀ ਸਾਤਰੀ ਕਾਲ ਉਹ ਅੱਰੀ ਇੱਥੇ ਹੀ ਖੜ ਜਾ ਜਗਾ ਨਾ ਔਰੋਂ ਹੀ ਸੱਦਨੇ ਲੱਗ ਗਈ ਸਾਧਕੇ ਸਗਨ ਬਿਹਾਰ ਕੀਤੇ ਸਗਨ ਬਿਹਾਰ ਕਰਕੇ ਪਾਈ ਫਿਰ ਉਹ ਵਿਆਹ ਲਈ ਨਾਲ ਦਾ ਉਹ ਥੁਲ ਕਰਨਿਆਂ ਵਾਲੀ ਵਿਆਹੀ ਤੇ ਨਾਲੇ ਉਹਦੇ ਰਾਜ ਦੇ ਰਾਦ ਨਹੀਂ ਸੀ ਤੇ ਨਾਲੇ ਮਿਲ ਗਿਆ ਰਾਜ